ਜਲੰਧਰ ਦਿਹਾਤੀ ਦੀ ਸਬ ਡਿਵੀਜ਼ਨ ਸ਼ਾਹਕੋਟ ਅਧੀਨ ਪੈਂਦੇ ਥਾਣਾ ਸ਼ਾਹਕੋਟ ਦੀ ਪੁਲਿਸ ਪਾਰਟੀ ਵੱਲੋਂ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਇਆਂ ਪਿੰਡ ਕੋਹਾੜ ਕਲਾਂ ਵਿਖੇ ਨਕਲੀ ਨਸ਼ਾ ਛੁਡਾਊ ਕੇਂਦਰ ਦਾ ਮਾਲਕ ਸਮੇਤ ਇੱਕ ਸਹਾਇਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਇਸ ਜਗ੍ਹਾ ਬੰਦ ਕਰਕੇ ਰੱਖੇ 17 ਵਿਅਕਤੀਆਂ ਨੂੰ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਸ਼੍ਰੀ ਓਂਕਾਰ ਸਿੰਘ ਬਰਾੜ ਆਈਪੀਐਸ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ ਨੇ ਦੱਸਿਆ ਕਿ ਮਾਣਯੋਗ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਪੀਪੀਐਸ, ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀਮਤੀ ਜਸਰੂਪ ਕੌਰ ਬਾਨ ਆਈਪੀਐਸ, ਪੁਲਿਸ ਕਪਤਾਨ ਤਫਤੀਸ਼ ਜਲੰਧਰ ਦਿਹਾਤੀ ਦੀ ਨਿਗਰਾਨੀ ਹੇਠ ਵੱਖ-ਵੱਖ ਜੁਰਮਾਂ ਤਹਿਤ ਭਗੌੜੇ, ਲੁੱਟਾਂ ਖੋਹਾਂ ਅਤੇ ਨਸ਼ਾ ਸਪਲਾਈ ਕਰਨ ਵਾਲਿਆਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਇੰਸਪੈਕਟਰ ਅਮਨ ਸੈਣੀ, ਮੁੱਖ ਅਫਸਰ ਥਾਣਾ ਸ਼ਾਹਕੋਟ ਦੀ ਪੁਲਿਸ ਪਾਰਟੀ ਵੱਲੋਂ ਖੁਫੀਆ ਇਤਲਾਹ ਪਰ ਕਾਰਵਾਈ ਕਰਦਿਆਂ ਸ਼੍ਰੀ ਮਿੱਤਲ ਮਾਨ ਸਿੰਘ ਬੀਡੀਪੀਓ ਸ਼ਾਹਕੋਟ ਅਤੇ ਸ਼੍ਰੀ ਦੀਪਕ ਚੰਦਰ ਐਸਐਮਓ ਸ਼ਾਹਕੋਟ ਦੋ ਜੁਆਇੰਟ ਆਪਰੇਸ਼ਨ ਦੌਰਾਨ ਪਿੰਡ ਕੋਹਾੜ ਕਲਾਂ ਵਿੱਚ ਬਣੇ ਅਕਾਲ ਸਹਾਇ ਸੈਂਟਰ ਦੀ ਚੈਕਿੰਗ ਕੀਤੀ ਗਈ, ਜਿੱਥੇ ਮੌਕਾ ਪਰ ਸ਼੍ਰੀ ਰਿਸ਼ਭ ਬਾਂਸਲ ਐਸਡੀਐਮ ਸ਼ਾਹਕੋਟ ਅਤੇ ਮੈਂ ਵੀ ਪੁੱਜਾ, ਜਿੱਥੇ ਅਕਾਲ ਸਹਾਇ ਸੈਂਟਰ ਦੇ ਦਫ਼ਤਰ ਵਿੱਚ ਮੌਕਾ ਪਰ ਅਮਰਦੀਪ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਮੁਹੱਲਾ ਦਸ਼ਮੇਸ਼ ਨਗਰ ਮੋਗਾ, ਜਸਕਰਨ ਉਰਫ ਅਜੈ ਪੁੱਤਰ ਚਰਨਜੀਤ ਸਿੰਘ ਵਾਸੀ ਮੁਹੱਲਾ ਵਿਸ਼ਵਕਰਮਾ ਮੋਗਾ ਹਾਜ਼ਰ ਮਿਲੇ ਅਤੇ ਇਸ ਦਫ਼ਤਰ ਦੇ ਵਿੱਚ ਹੀ ਇੱਕ ਦਰਵਾਜ਼ਾ ਸੀ, ਜਿਸ ਨੂੰ ਤਾਲਾ ਲੱਗਾ ਹੋਇਆ ਸੀ ਅਤੇ ਉਸ ਅੰਦਰੋਂ ਕੁਝ ਵਿਅਕਤੀਆਂ ਦੇ ਬੋਲਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਜੋ ਦਫ਼ਤਰ ਦਾ ਪਿਛਲਾ ਲੋਹੇ ਦਾ ਦਰਵਾਜ਼ਾ ਅਤੇ ਚੁਗਾਠ, ਜਿਸ ਨੂੰ ਲੋਹੇ ਦੇ ਸੰਗਲ ਨਾਲ ਬੰਨ੍ਹਿਆ ਸੀ, ਜੋ ਕਿ ਹਵਾਲਾਤ ਦੀ ਤਰ੍ਹਾਂ ਬੰਦ ਸੀ ਅਤੇ ਲੋਹੇ ਦੇ ਦਰਵਾਜ਼ੇ ਨੂੰ ਖੁਲਵਾ ਕੇ ਦੇਖਿਆ ਗਿਆ ਤਾਂ ਉੱਥੇ ਇੱਕ ਵੱਡਾ ਬੰਦ ਹਾਲ ਸੀ, ਜਿਸ ਵਿੱਚ ਕੋਈ ਵੀ ਖਿੜਕੀ, ਜੰਗਲਾ ਜਾਂ ਰੋਸ਼ਨਦਾਨ ਹਵਾ ਦੀ ਨਿਕਾਸੀ ਲਈ ਨਹੀਂ ਸੀ ਅਤੇ ਕੋਈ ਵੀ ਚਾਰਪਾਈ, ਬੈੱਡ ਜਾਂ ਗਰਮੀ ਦੇ ਮੌਸਮ ਮੁਤਾਬਿਕ ਕੋਈ ਵਾਟਰ ਕੂਲਰ ਨਹੀਂ ਸੀ ਅਤੇ ਇਸ ਬੰਦ ਹਾਲ ਵਿੱਚ ਇੱਕ ਪੱਖੇ ਥੱਲੇ ਕੁੱਲ 17 ਵਿਅਕਤੀਆਂ ਨੂੰ ਬੰਦ ਕਰਕੇ ਰੱਖਿਆ ਹੋਇਆ ਸੀ, ਜੋ ਇਹ ਵਿਅਕਤੀ ਬੰਦ ਹਾਲ ਵਿੱਚ ਹੁੰਮਸ ਭਰੀ ਗਰਮੀ ਹੋਣ ਕਾਰਨ ਬੁਰੀ ਹਾਲਤ ਵਿੱਚ ਸਨ। ਇਸ ਸੈਂਟਰ ਦੇ ਮਾਲਕ ਵੱਲੋਂ ਆਪਣੇ ਸੈਂਟਰ ਦੀ ਪਹਿਚਾਣ ਸੰਬੰਧੀ ਕੋਈ ਵੀ ਸੈਂਟਰ ਦਾ ਬੋਰਡ ਬਿਲਡਿੰਗ ਦੇ ਬਾਹਰ ਨਹੀਂ ਲਗਾਇਆ ਸੀ ਅਤੇ ਗੁਰਮਤਿ ਵਿਦਿਆਲਿਆ ਦੇ ਨਾਮ ਤੇ ਚੱਲ ਰਹੇ ਸੈਂਟਰ ਵਿੱਚ ਕੋਈ ਵੀ ਯੋਗ ਟ੍ਰੇਨਰ ਜਾਂ ਟੀਚਰ ਨਹੀਂ ਸੀ ਅਤੇ ਨਾ ਹੀ ਖਾਣ ਪੀਣ ਅਤੇ ਸਿਹਤ ਨੂੰ ਠੀਕ ਰੱਖਣ ਲਈ ਕੋਈ ਯੋਗ ਪ੍ਰਬੰਧ ਸੀ, ਜਿਸ ਤੇ ਇਹਨਾਂ 17 ਵਿਅਕਤੀਆਂ ਨੂੰ ਰੈਸਕਿਊ ਕਰਕੇ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਜਲੰਧਰ ਦਾਖਲ ਕਰਵਾਇਆ ਗਿਆ। ਇਹਨਾਂ ਵਿਅਕਤੀਆਂ ਨੂੰ ਅਰਸਾ ਕਰੀਬ 6 ਮਹੀਨੇ ਤੇ ਇੱਕ ਬੰਦ ਹਾਲ ਵਿੱਚ ਗੁਰਮਤਿ ਵਿਦਿਆਲਿਆ ਦੇ ਨਾਮ ਪਰ ਜਾਅਲੀ ਨਸ਼ਾ ਛੁਡਾਊ ਕੇਂਦਰ ਸੈਂਟਰ ਦੀ ਆੜ ਵਿੱਚ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਦੋਸ਼ੀ ਬਿਲਡਿੰਗ ਦਾ ਮਾਲਕ ਸਰਬਜੀਤ ਸਿੰਘ ਉਰਫ ਨਿੱਕਾ ਪੁੱਤਰ ਬਲਵੀਰ ਸਿੰਘ ਵਾਸੀ ਬਿੱਲੀ ਚੌਂਕ, ਥਾਣਾ ਸਦਰ ਨਕੋਦਰ, ਹਾਲ ਵਾਸੀ ਕੋਹਾੜ ਕਲਾਂ, ਥਾਣਾ ਸ਼ਾਹਕੋਟ ਫਰਾਰ ਹੈ, ਜਿਸ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਰਿਪੋਰਟ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਜ਼ਿਲ੍ਹੇ ਅੰਦਰ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਨਕੇਲ ਪਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਕੱਲ੍ਹ ਥਾਣਾ ਸ਼ਾਹਕੋਟ ਦੀ ਪੁਲਿਸ ਨੂੰ ਇੱਕ ਖੁਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਹਾੜ ਕਲਾਂ ਵਿਖੇ ਇੱਕ ਗੋਡਾਊਨ ਦੇ ਵਿੱਚ ਇੱਕ ਜਾਅਲੀ ਨਸ਼ਾ ਛੁਡਾਊ ਕੇਂਦਰ ਜਿਹੜਾ ਚਲਾਇਆ ਜਾ ਰਿਹਾ, ਜੋ ਕੱਲ੍ਹ ਉਹਨੂੰ ਇਸੇ ਇਨਫੋਰਮੇਸ਼ਨ ਆਉਣ ਤੇ ਮੁੱਖ ਅਫਸਰ ਥਾਣਾ ਸ਼ਾਹਕੋਟ, ਸਿਵਲ ਹਸਪੀਟਲ ਤੋਂ ਡਾਕਟਰ ਦੀ ਟੀਮ ਅਤੇ ਬੀਡੀਓ ਸ਼ਾਹਕੋਟ, ਇਹ ਤਿੰਨੇ ਆਫੀਸਰ ਮੌਕੇ ਤੇ ਪਹੁੰਚੇ ਤੇ ਦੇਖਿਆ ਕਿ ਸ਼ਾਹਕੋਟ ਜਿਹੜਾ ਪਿੰਡ ਕੋਹਾੜ ਕਲਾਂ ਹੈ, ਉਹਦੇ ਪਿੰਡ ਦੇ ਇੱਕ ਫਿਰਨੀ ਤੇ ਸੱਜੇ ਹੱਥ ਇੱਕ ਬਹੁਤ ਵੱਡਾ ਗੋਡਾਊਨ, ਜੋ ਅਣਪੇਂਟ ਬਿਲਡਿੰਗ ਹੈਗੀ ਹੈ, ਉਹਨੂੰ ਉਹ ਦੇਖਿਆ ਤੇ ਉਹਦੇ ਸ਼ਟਰ ਲੱਗੇ ਹੋਏ ਆ ਤੇ ਇੱਕ ਛੋਟਾ ਜਿਹਾ ਦਰਵਾਜ਼ਾ ਰੱਖਿਆ ਹੈ। ਉਸ ਬਿਲਡਿੰਗ ਦੇ ਅੰਦਰ ਅੱਗੇ ਇੱਕ ਬਹੁਤ ਵੱਡਾ ਹਾਲ ਹੈ। ਇਸ ਹਾਲ ਦੇ ਵਿੱਚ ਕੋਈ ਖਿੜਕੀ, ਕੋਈ ਦਰਵਾਜ਼ਾ ਨਹੀਂ ਹੈ, ਸਿਰਫ ਛੋਟੇ ਐਗਜ਼ੌਸਟ ਫੈਨ ਲਾਏ ਗਏ ਆ। ਉਹਦੇ ਵਿੱਚ 17 ਬੰਦੇ ਜਿਹੜੇ ਉੱਥੇ ਜ਼ਮੀਨ ਤੇ ਦਰੀ ਵਿਛਾ ਕੇ ਤੇ ਉਹ ਲੰਮੇ ਪਾਏ ਹੋਏ ਸੀ। ਇਸ ਹਸਪੀਟਲ ਜਿਹੜਾ ਇਹਨਾਂ ਨੇ ਡਰੱਗ ਐਡਿਕਸ਼ਨ ਸੈਂਟਰ ਖੋਲ੍ਹਿਆ, ਜਿਹੜਾ ਵਿੱਚ ਐਡਮਿਟ ਕਰਾਏ ਆ, ਉਹ ਗੁਰਮਤਿ ਵਿੱਦਿਆ ਨਾਂ ਦਾ ਸੰਸਥਾ ਖੋਲ੍ਹ ਕੇ ਚਲਾਇਆ, ਜਦੋਂ ਕਿ ਇਹਨਾਂ ਕੋਲੇ ਇਸ ਨੂੰ as a drug addiction centre ਨਾਂ ਦੀ ਕੋਈ ਇਹਨਾਂ ਕੋਲੇ ਲਾਇਸੈਂਸ, ਕੋਈ ਪਰਮਿਟ ਨਹੀਂ ਸੀ। ਔਰ ਉੱਥੋਂ ਦੇ ਹਾਲਾਤ ਇਸ ਤਰ੍ਹਾਂ ਸੀਗੇ ਕਿ ਜਿਵੇਂ ਇਹਨਾਂ ਨੂੰ ਬੰਦੀ ਬਣਾਇਆ ਗਿਆ। ਜਿਹੜਾ ਉਹਦਾ ਦਰਵਾਜ਼ਾ ਹੈ, ਉਹਦੇ ਤੇ ਵੀ ਇਹਨਾਂ ਨੇ ਜਿਵੇਂ ਹਵਾਲਾਤ ਦੇ ਦਰਵਾਜ਼ਾ ਇਸ ਤਰ੍ਹਾਂ ਉਹਨੂੰ ਬੰਦ ਕਰਕੇ ਸੰਗਲੀਆਂ ਨਾਲ ਲੌਕ ਲਾ ਕੇ ਇਹ ਸਾਰੇ ਲੋਕ ਜਿਹੜੇ ਬੰਦੀ ਬਣਾ ਕੇ ਰੱਖੇ ਹੋਏ ਸੀਗੇ ਔਰ ਨਾ ਹੀ ਉੱਥੇ ਕਿਸੇ ਨੂੰ ਮਿਲਣ ਦੀ ਆਗਿਆ ਸੀਗੀ ਇਹਨਾਂ ਦੀ। ਔਰ ਇਹਨਾਂ ਦੇ ਖਿਲਾਫ ਜਿਹੜਾ ਕੱਲ੍ਹ ਇੱਕ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ 130 ਨੰਬਰ, ਅੰਡਰ ਸੈਕਸ਼ਨ 318 ਜਿਮਨ 4, 127 ਜਿਮਨ 4, 223 BNS ਥਾਣਾ ਸ਼ਾਹਕੋਟ। ਇਹ ਮੌਕੇ ਦੇ ਹਾਲਾਤਾਂ ਤੇ ਮੈਂ ਖੁਦ ਮਾਨਯੋਗ ਡੀਐਸਪੀ, ਐਸਡੀਐਮ ਸਾਹਿਬ ਸ਼ਾਹਕੋਟ ਨਹੀਂ ਯਾਰ।